ਮੈਂ ਮੈਂ ਸਾਡਾ ਪਰਿਵਾਰ ਸ਼ੁਰੂ ਤੋਂ ਹੀ ਅਕਾਲੀ ਦਲ ਸੀ। ਸਾਡਾ ਬਾਬੇ ਦਾਦੇ ਜਿਹੜੇ ਨਾ ਉੱਨੀ ਸੌ ਵੀਹ ਤੋਂ ਹੀ।
ਪ੍ਰਕਾਸ਼ ਸਿੰਘ ਬਾਦਲ ਦੇ ਨਾਲ ਰਹੇ ਹੋ, ਉਹਨਾਂ ਦੀ ਸਿਆਸਤ ਤੇ ਹੁਣ ਦੀ ਸਿਆਸਤ ਜਾਂ ਕੀ ਫਰਕ ਕੀ ਲੱਗਾ ਤੁਹਾਨੂੰ?
ਦੇਖੋ ਦੇਖੋ ਜਿਹੜੀ ਸਿਆਸਤ ਸੀ ਨਾ, ਪਹਿਲੇ ਲੀਡਰ ਸੀ ਮਾਸਟਰ ਤਾਰਾ ਸਿੰਘ, ਲੌਂਗੋਵਾਲ ਤੱਕ, ਇਹ ਸਾਰੇ ਲੀਡਰ ਜਿਹੜੇ ਸੀ ਇਹ ਸਮਰਪਿਤ ਸਨ ਅਕਾਲੀ ਦਲ ਨੂੰ। ਇਹ ਉਸ ਤੋਂ ਬਾਅਦ ਜਿਹੜੀ ਨਵੀਂ ਲੀਡਰਸ਼ਿਪ ਆਈ ਹੈ ਨਾ, ਉਹਨਾਂ ਨੇ ਕੰਟਰੋਲ ਕਰ ਲਿਆ ਆਪਣੇ।
ਪ੍ਰਕਾਸ਼ ਸਿੰਘ ਬਾਦਲ ਦੀ ਗੱਲ ਕਰਦੇ ਹੋ?
ਹਾਂਜੀ ਹਾਂਜੀ, ਉਹਨਾਂ ਉਹਨਾਂ ਕੋਲੋਂ ਵੀ ਗਾਂਹ ਗਾਂਹ ਚਲੇ ਗਿਆ।
ਕਾਫੀ ਸਮਾਂ ਤੁਸੀਂ ਵੀ ਨਿੱਘ ਮਾਣਿਆ ਨਾ, ਪ੍ਰਕਾਸ਼ ਸਿੰਘ ਬਾਦਲ ਦੀ ਗੱਲ ਕਰਦਾ, ਨਿੱਘ ਤੇ ਤੁਸੀਂ ਵੀ ਮਾਣਿਆ ਸਾਰਿਆਂ ਨੇ ਲਗਭਗ ਜਦੋਂ ਲਾਗੇ ਸੀ ਉਦੋਂ ਕਾਕਾ ਜੀ।
ਇਹ ਸਤਾ ਜਿੰਨੀ
ਨਹੀਂ, ਪਰ ਅ, ਇੱਕ ਤੇ ਅਕਾਲੀ ਦਲ ਦੇ ਇੱਕ ਵੱਡੇ ਲੀਡਰ ਤੌਰ ਤੇ ਤੁਹਾਨੂੰ ਜਾਣਿਆ ਜਾਂਦਾ ਸੀ।
ਜਾਣਿਆ ਜਾਂਦਾ ਸੀ। ਅਸੀਂ ਮੈਂ ਤੁਹਾਨੂੰ ਦੱਸਿਆ ਵੀ ਅਸੀਂ ਉਹਨਾਂ ਨਾਲੋਂ ਪਹਿਲਾਂ ਅਕਾਲੀ ਆ, ਸਾਡਾ ਪਰਿਵਾਰ ਉਹਨਾਂ ਨਾਲੋਂ ਪਹਿਲਾਂ ਅਕਾਲੀ ਹਾਂ।
ਦੂਰੀਆਂ ਬਣਨ ਦੇ ਕਾਰਨ ਕੀ ਹੋਏ? ਉਸ ਤੋਂ ਦੂਰੀਆਂ ਬਣਦੀਆਂ ਵਾ। ਅੱਜ ਤੁਸੀਂ ਇਸ ਅਕਾਲੀ ਦਲ ਦੇ ਵਿੱਚ, ਇਸ ਅਕਾਲੀ ਦਲ ਦਾ ਨਾਮ ਕੀ ਹੋਊ?
ਚੰਦ ਕੁ ਬੰਦੇ ਬਣਾ ਰਹੇ ਨੇ, ਵਰਨਾ ਇਹ ਇਹ ਸਾਰਾ ਅਕਾਲੀ ਦਲ ਇੱਕੋ ਹੀ ਹੋਏਗਾ ਔਰ ਕਾ- ਸ਼੍ਰੋਮਣੀ ਅਕਾਲੀ ਦਲ ਇੱਕੋ ਹੀ ਚੱਲੇ।
ਨਾਮ ਕੀ ਹੋਊਗਾ ਅਕਾਲੀ?
ਸ਼੍ਰੋਮਣੀ ਅਕਾਲੀ ਦਲ।
ਚੋਣ ਨਿਸ਼ਾਨ ਕੀ ਹੋਊਗਾ?
ਸ਼੍ਰੋਮਣੀ ਅਕਾਲੀ ਦਲ ਵੀ ਹੋਏਗਾ। ਸ਼੍ਰੋਮਣੀ ਅਕਾਲੀ ਦਲ ਦਾ ਜੋ ਸਿਧਾਂਤ ਆ, ਜੋ ਅਕਾਲ ਤਖਤ ਸਾਹਿਬ ਦਾ ਸਿਧਾਂਤ ਸੀ, ਉਹਦੇ ਉੱਤੇ ਪਹਿਰਾ ਦੇਣ ਲਈ ਸ਼੍ਰੋਮਣੀ ਅਕਾਲੀ ਦਲ ਜਿਹੜਾ ਪੁਰਾਣੀ ਉੱਨੀ ਸੌ ਵੀਹ ਦੀ ਪਾਰਟੀ ਬਣੀ ਹੈ ਦਸੰਬਰ ਚੌਦਾਂ ਨੂੰ, ਉਹੀ ਸ਼੍ਰੋਮਣੀ ਅਕਾਲੀ ਦਲ ਬਹਾਲ।
ਚੋਣ ਨਿਸ਼ਾਨ ਕੀ ਲੈ ਕੇ ਆਓ?
ਚੋਣ ਨਿਸ਼ਾਨ ਤੇ ਇਹ ਇਲੈਕਸ਼ਨ ਕਮਿਸ਼ਨ ਦਾ ਕੰਮ ਹੈ।
ਤੱਕੜੀ ਤੇ ਵੀ ਲੱਗੂਗੀ, ਅ, ਜ਼ੋਰ ਜਮਾਈ ਹੋਊਗੀ?
ਦੇਖੋ ਜੀ, ਸਾਰਾ ਕੁਝ ਹੀ ਇਹ ਅਜੇ ਪਹਿਲ ਆ। ਅਗਲਾ ਸਟੈਪ ਜਿਹੜਾ ਵਾ ਉਹ ਜਦੋਂ ਪਾਰਟੀ ਬਣੇਗੀ ਉਹ ਵੇਖੀ ਕੀ ਕਰਨਾ।